ਇਹ ਸਾਡੇ ਕੋਲ ਬੱਚੇ ਆ ਆਈਟੀਆਈ ਵੂਮਨ ਰੋਪੜ ਦੇ, ਜਿਹਦੇ ਹੱਥਾਂ ਦੇ ਵਿੱਚ ਮੈਂ ਸਰਟੀਫਿਕੇਟ ਦੇਖ ਰਿਹਾ ਸੀਗਾ ਤੇ ਇਹਨਾਂ ਨੂੰ ਇਹ ਸਰਟੀਫਿਕੇਟ ਅੱਜ ਮੈਡਮ ਆਏ ਸੀਗੇ ਸਾਡੇ ਜਿਹੜੇ ਮਹਿਲਾ ਕਮਿਸ਼ਨ ਪੰਜਾਬ, ਉਹਨਾਂ ਵੱਲੋਂ ਤਕਸੀਮ ਕੀਤੇ ਗਏ ਨੇ। ਕਾਹਦੇ ਸਰਟੀਫਿਕੇਟ ਦਿੱਤੇ ਗਏ ਜੀ ਤੁਹਾਨੂੰ?
ਤਾਈਕਵਾਂਡੋ ਦਿੱਤੇ ਜੀ, ਤਾਈਕਵਾਂਡੋ ਦੇ।
ਸੈਲਫ ਡਿਫੈਂਸ।
ਸੈਲਫ ਡਿਫੈਂਸ, ਹਾਂਜੀ।
ਤੁਸੀਂ ਪ੍ਰੈਕਟਿਸ ਕਰਦੇ ਹੋਣੇ ਆ?
ਹਾਂਜੀ।
ਯੈਸ।
ਠੀਕ ਹੈ, ਤੇ ਹੁਣ ਅੱਜ ਤੁਹਾਨੂੰ ਇਹ ਸਰਟੀਫਿਕੇਟ ਮਿਲੇ, ਕਦੋਂ ਤੋਂ ਤੁਸੀਂ ਪ੍ਰੈਕਟਿਸ ਕਰਦੇ ਆ ਰਹੇ ਹੋ?
ਅਸੀਂ ਪੰਦਰਾਂ ਦਿਨ ਤੋਂ ਪ੍ਰੈਕਟਿਸ ਕਰਦੇ ਆ ਰਹੇ, ਹਾਂਜੀ।
ਕੀ ਸ਼ੋਅ ਕਰਨਾ ਚਾਹੁੰਦੇ ਸੀ ਇਸ ਇਹਦੇ 'ਚ?
ਸ਼ੋਅ ਕਰਕੇ ਬਈ ਅ, ਵੀ ਅਬ ਕੁੜੀਆਂ ਨੇ ਆਪਣੀ ਸੇਫਟੀ ਕਿੱਦਾਂ ਕਰਨੀ ਹੈ ਟਾਈਕਵਾਂਡੋ ਦੇ ਜ਼ਰੀਏ, ਹਾਂਜੀ।
ਹੈ ਕਿ ਕਰ ਲੈਂਦੇ ਤੁਸੀਂ ਸਾਰੇ?
ਹਾਂਜੀ, ਕਰ ਲੈਂਦੇ।
ਕੌਣ ਹੈ ਕੋਚ ਤੁਹਾਡਾ?
ਕੋਚ ਤਾਂ ਉਹ ਸਰ ਸੀਗੇ।
ਉਹ ਸਰ ਚੱਲ ਗਏ ਵੀ ਜੀ ਹੁਣ।
ਆਹ ਫੜੋ, ਕਿਹਦਾ ਜੀ?
ਮੇਰਾ ਹੈ।
ਚਲੋ, ਬਹੁਤ ਵਧੀਆ ਆਪਣੀ ਸਟੈਪ, ਕਿਉਂਕਿ ਅੱਜ ਸਮਾਂ ਇਦਾਂ ਦਾ ਆ ਚੁੱਕਿਆ। ਅ, ਮੈਂ ਆਜੋ ਤੁਸੀਂ ਭਾਜੀ, ਭਜਨ ਜੀ ਇੱਧਰ ਆਜੋ। ਤੇ ਇੱਕ ਵਧੀਆ ਟੀਚਰ ਹੈ ਤੇ ਨਾਲ ਚੰਗੇ ਇੱਕ ਐਡੀਟਰ ਵੀ ਹੈਗੇ ਆ। ਅ, ਸਾਨੂੰ ਅੱਜ ਸਮਾਂ ਇਦਾਂ ਦਾ ਆ ਗਿਆ ਵੀ ਆਪਣੇ ਆਪ ਨੂੰ ਬਚਾਉਣ ਬਚਾਅ ਵਾਸਤੇ ਸਾਡੇ 'ਚ ਹਿੰਮਤ ਚਾਹੀਦੀ ਹੈ ਔਰ ਸਾਨੂੰ ਫੁਰਤੀ ਚਾਹੀਦੀ ਹੈ।
ਹਾਂਜੀ ਸਰ, ਬਟ ਜਿਹੜਾ ਹੁਣ ਦਾ ਟਾਈਮ ਆ ਜਿੱਥੇ ਵੂਮਨ ਇੰਪਾਵਰਮੈਂਟ ਦਾ, ਇਹਨਾਂ ਦੇ ਸਕਿੱਲਸ ਨੂੰ ਅਪਗ੍ਰੇਡ ਕਰਨੇ ਦਾ ਵੀ ਹੈਗਾ ਤੇ ਰੀਸੈਂਟਲੀ ਹੀ ਅਸੀਂ ਇਹਨਾਂ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਸੀਗਾ ਅੰਡਰ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਅਕੋਰਡਿੰਗ। ਸਾਡੇ ਇੰਸਟੀਚਿਊਟ ਦੇ ਵਿੱਚ ਜਿੰਨੇ ਵੀ ਬੱਚੇ ਟ੍ਰੇਨਿੰਗ ਕਰਨ ਆਉਂਦੇ ਆ, ਲੜਕੀਆਂ, ਅਸੀਂ ਉਹਨਾਂ ਦੇ ਹਰੇਕ ਟਾਈਪ ਦੀ ਜਿਹੜੀ ਆ ਸਕਿੱਲ ਦੇ ਉੱਪਰ ਧਿਆਨ ਦਿੰਦੇ ਆ। ਸੌਫਟ ਸਕਿੱਲ ਦਾ ਵੀ ਅਸੀਂ ਕਰਵਾਇਆ ਹੈ ਪ੍ਰੋਗਰਾਮ ਐਂਡ ਕੱਲ੍ਹ ਨੂੰ ਇਹਨਾਂ ਦਾ ਯੂਨੀਵਰਸਿਟੀ ਦੇ through one to one career counselling ਵੀ ਹੈਗੀ ਆ। ਸਾਡੀ ਇਹੀ ਕੋਸ਼ਿਸ਼ ਰਹਿੰਦੀ ਜਿਹੜੇ ਵੀ ਬੱਚੇ ਸਾਡੇ ਕੋਲ ਆਉਂਦੇ ਆ, ਉਹ ਆਪਣੇ ਸਕਿੱਲਸ ਨੂੰ ਅਪਗ੍ਰੇਡ ਕਰਕੇ ਜਾਣ ਤੇ ਵੱਧ ਤੋਂ ਵੱਧ ਸਿੱਖ ਕੇ ਜਾਣ, ਸੋ that ਉਹ ਜੌਬ ਤੇ ਆਪਣੀ ਲਾਈਫ ਦੇ ਵਿੱਚ ਅੱਛਾ ਕਰ ਸਕਣ।
ਬਿਲਕੁਲ ਜੀ, ਮੈਂ ਦੇਖਦਾ ਸੀ ਕਈ ਵੀਡੀਓ ਵੀ ਵਾਇਰਲ ਹੁੰਦੀਆਂ ਜਦੋਂ ਕੋਈ ਚ- ਜਿਹੜੇ ਚੋਰ ਕੋਈ ਛੀਨਣ ਵਾਸਤੇ, ਮੋਬਾਈਲ ਛੀਨਣ ਵਾਸਤੇ, ਚੈਨ ਛੀਨਣ ਵਾਸਤੇ ਆਉਂਦੇ ਆ, ਲੜਕੀਆਂ ਦੇ ਵਿੱਚ ਇੰਨੀ ਤਾਕਤ ਹੋਣੀ ਚਾਹੀਦੀ ਹੈ ਉਹ ਸਣੇ ਮੋਟਰਸਾਈਕਲ ਉਹਨੂੰ ਸਿੱਟ ਸਕਣ। ਲੇਕਿਨ ਇਹ ਇਹ ਜ਼ਰੂਰੀ ਹੈਗਾ, ਆਪਣੇ ਆਪ ਨੂੰ ਬਚਾਓ ਸਾਨੂੰ ਜ਼ਰੂਰੀ ਹੈ। ਜੇ ਸਾਡੇ ਅਸੀਂ ਅੱਜ ਆਪਣਾ ਹੀ ਬਚਾਓ ਨਹੀਂ ਕਰ ਸਕਦੇ ਸਕਾਂਗੇ, ਆਉਣ ਵਾਲਾ ਸਮਾਂ ਇੰਨਾ ਭਿਆਨਕ ਆ ਰਿਹਾ, ਇੰਨਾ ਭੈੜਾ ਆ ਰਿਹਾ ਕਿ ਚੋਰ ਚੋਰਾਂ ਦਾ ਹੀ ਸਮਾਂ ਆ ਰਿਹਾ ਅੱਗੇ ਜਿੰਨਾ ਵੀ ਆ ਰਿਹਾ, ਤੇ ਆਪਣੇ ਆਪ ਨੂੰ ਬਚਾਉਣ ਵਾਸਤੇ ਆਪਣੇ ਸਰੀਰ ਨੂੰ ਫਿੱਟ ਰੱਖਣਾ ਬਹੁਤ ਜ਼ਰੂਰੀ ਹੈ। ਧੰਨਵਾਦ ਸਭ ਦਾ ਜੀ।